ਸਤਾਈ ਤੋਂ ਬਾਅਦ ਲੋਕ ਕਿਹਾ ਕਰਨਗੇ ਇੱਕ ਹੁੰਦੀ ਸੀ ਆਮ ਆਦਮੀ ਪਾਰਟੀ। ਬਾਈ ਜੀ, ਮਾਰ ਮਾਰ ਜੁੱਤੀਆਂ ਇਹਨਾਂ ਦੇ ਟੋਟਨ ਗੰਜੇ ਕਰ ਦੇਣਗੇ ਲੋਕ। ਜੋ ਇਹਨਾਂ ਦਾ ਪਹਿਲਾ ਹਾਲ ਆ, ਤੁਸੀਂ ਉਹ ਦੇਖ ਲਿਆ। ਨਵੀਆਂ ਨੌਕਰੀਆਂ ਦੇਵਾਂਗੇ। ਨੌਕਰੀ ਕਿਹਨੂੰ ਦਿੱਤੀ? ਸਿਸੋਦੀਆ ਤੇ ਸਤਿੰਦਰ ਜੈਨ ਨੂੰ, ਜਿਹੜੇ ਸ਼ਰਾਬ ਘੁਟਾਲੇ 'ਚ ਫਸੇ ਹੋਏ ਨੇ।
ਹੂੰ ਬਿਲਕੁਲ।
ਨੌਕਰੀ ਕਿਹਨੂੰ ਦਿੱਤੀ? ਵੈਭਵ ਕੁਮਾਰ ਨੂੰ, ਜਿਹਨੇ ਰਾਜ ਸਭਾ ਦੇ ਮੈਂਬਰ ਘਰੇ ਕੁੱਟੀ ਕੇਜਰੀਵਾਲ ਦੇ।
ਇਲਜ਼ਾਮ ਨੇ, ਹਾਂ।
ਇਹ ਜਿਹੜੇ ਅਫਸਰ ਭਰਤੀ ਕਰ ਰਿਹਾ, ਕਰਮਚਾਰੀ ਭਰਤੀ ਕਰ ਰਿਹਾ ਬਾਹਰਲੇ ਰਾਜਾਂ ਦੇ, ਸਕੂਲ ਬੋਰਡ ਦੀ ਚੇਅਰਮੈਨ ਦਿੱਲੀ ਦੀ, ਰੇਰਾ ਦਾ ਚੇਅਰਮੈਨ ਉੱਥੇ, ਓਐਸਡੀ ਉਹ ਬਾਹਰਲਾ, ਇਹਦੇ ਬੰਦੇ ਹਟਾਈ ਜਾਂਦੇ ਨੇ।
ਬਿਲਕੁਲ।
ਮਨਜੀਤ ਸਿੱਧੂ ਹਟਾਤਾ, ਆ ਕਿਹੜਾ ਉਹ ਪੰਨੂ ਆ ਉਹ ਹਟਾਤਾ, ਉਹ ਧੂਰੀ ਵਾਲਾ ਹਟਾਤਾ, ਤੇ ਲੱਗ ਕੌਣ ਰਹੇ ਨੇ?
ਦਿੱਲੀ ਵਾਲੇ
ਸਾਰਿਆਂ ਦੇ ਮੈਂ ਕਹਿੰਦਾ ਦਿੱਲੀ ਦੇ ਧਾੜਵੀ ਨੇ ਬਾਈ ਜੀ ਕਬਜ਼ਾ ਕਰ ਲਿਆ।
ਹੂੰ
ਹੁਣ ਸਾਰਾ ਦਿੱਲੀ ਦਾ ਲੋਟੂ ਟੋਲਾ, ਮਤਲਬ ਕੇਸਾਂ 'ਚ ਫਸਿਆ ਹੋਇਆ ਟੋਲਾ, ਸਾਰਾ ਪੰਜਾਬ ਦੇ ਉੱਤੇ ਤਾਂ ਕਾਬਜ਼ ਬੈਠਾ ਜੀ। ਤੁਸੀਂ ਦੇਖੋ ਤਾਂ ਸਹੀ ਵੀ ਪੰਜਾਬ ਦੇ ਖਜ਼ਾਨੇ ਨੂੰ ਇਹ ਦਿੱਲੀ ਦੀਆਂ ਖੂਨ ਪੀਣੀਆਂ ਜੋਕਾਂ ਕਿਵੇਂ ਲੁੱਟ ਰਹੀਆਂ ਨੇ। ਕਿਸੇ ਨੇ ਮੈਨੂੰ ਸਵਾਲ ਕੀਤਾ, ਯਾਰ ਭਗਵੰਤ ਮਾਨ ਦੀ ਜਵਾਬਦੇਹੀ ਨਾ, ਉਹਦੀ ਜਵਾਬਦੇਹੀ ਤਾਂ ਹੋਊ ਜੇ ਕੋਈ ਫੈਸਲਾ ਲੈਂਦਾ ਹੋਵੇ। ਪ੍ਰਸ਼ਾਸਨ 'ਚ ਉਹਦੀ ਕੋਈ ਜਵਾਬਦੇਹੀ ਨਹੀਂ, ਕਿਉਂਕਿ ਉਹ ਫੈਸਲਾ ਨਹੀਂ ਲੈਂਦਾ। ਉਹਦੀ ਜਵਾਬਦੇਹੀ ਲੈਣਗੇ ਲੋਕ। ਉਹ ਕਹਿੰਦੇ ਨਾ ਵੀ ਰੱਬ ਜਦੋਂ ਮਾਰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਤਾਂ ਮੱਤ ਮਾਰਦਾ।
ਇਹ ਇਹ ਲਾਈਨ ਸਾਡੇ ਮੁੱਖ ਮੰਤਰੀ ਦੀ ਸਭ ਤੋਂ ਫੇਵਰਟ ਲਾਈਨ ਸੀ। ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਰੱਬ ਲੱਤ ਨਹੀਂ ਮਾਰਦਾ, ਰੱਬ ਮੱਤ ਮਾਰਦਾ।
ਹੁਣ ਵੱਜ ਗਈ।
ਹੁਣ ਵੱਜ ਗਈ,
ਇਹਨਾਂ ਨੇ ਪਹਿਲਾਂ ਤਾਂ ਮੈਂ ਸੁਖਬੀਰ ਉਹਨਾਂ ਨੂੰ ਕਹਿੰਦਾ ਸੀ ਨਾ ਵੀ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ। ਇਹਨਾਂ ਨੇ ਤਾਂ ਸਿਵਿਆਂ 'ਚ ਜਾ ਕੇ ਚਿਖਾ ਚਿਣ ਲਈ, ਰੋਜ਼ ਨਵੀਆਂ ਲੱਕੜਾਂ ਨਾਲ ਜੋੜੀ ਜਾਂਦੇ ਨੇ। ਉਸੇ ਰਾਹ ਭਗਵੰਤ ਮਾਨ ਪੈ ਗਿਆ। ਸਤੌਜ ਵਾਲੀ ਸੁੰਡੀ ਕਹਿੰਦੀ ਮਾਨ ਹੈ ਤੋ ਮੁਮਕਿਨ ਹੈ। ਜਿਹੜਾ ਮੋਦੀ ਨਹੀਂ ਕਰ ਸਕਿਆ ਨਾ, ਉਹ ਇਹਨਾਂ ਨੇ ਕੀਤਾ। ਤੇ ਇਹ ਜਿਹੜੀ ਨਾਗਪੁਰੀ ਸੁੰਡੀ ਆ, ਹੁਣ ਤੱਕ ਇਹ ਕਹਿੰਦਾ ਸੀ ਨਾ ਮੈਂ ਕਿਸਾਨਾਂ ਦਾ ਮਿੱਤਰ ਕੀੜਾ, ਇਹ ਛਲੇਡਾ ਸਿਆਸਤ ਅਸਲ 'ਚ। ਨਾਗਪੁਰੀ ਸੁੰਡੀ ਨੇ ਮਿੱਤਰ ਕੀੜੇ ਦਾ ਭੇਸ ਧਾਰ ਲਿਆ, ਲਾਡਲਾ ਘੋਲ ਲੜਿਆ, ਮੇਰੇ ਬਾਪਾਂ ਵਰਗੇ ਹੋ ਤੁਸੀਂ, ਇੱਕ ਮੀਟਿੰਗ ਕਰ ਲਈ, ਦੋ ਕਰ ਲਈ, ਤਿੰਨ ਕਰ ਲਈ। ਆਏ ਕਹਿੰਦਾ ਸੀ ਮੈਂ ਤਾਂ ਇਹ ਕਿਸਾਨ ਆਗੂਆਂ ਨਾਲੋਂ ਵੀ ਵੱਧ ਖੇਤਾਂ 'ਚ ਜਾਂਦਾ ਰਿਹਾ। ਹਾਲਾਂਕਿ ਇਹਦੇ ਬਾਪ ਨੇ ਕਦੇ ਖੇਤੀ ਨਹੀਂ ਕੀਤੀ, ਇਹਨੇ ਕਦੇ ਜੈਨ ਡੋਰੀ ਨਹੀਂ ਕਸੀ। ਇਹ ਜਿਹੜਾ ਕਹਿੰਦਾ ਮੈਨੂੰ ਸਭ ਕੁਝ ਪਤਾ, ਬਾਈ ਜੀ ਨੂੰ ਆਨੇ ਦੀ ਅਕਲ ਨਹੀਂ, ਚੁਟਕਲੇ ਬਾਜ਼ ਆ ਇਹ।
ਜਿਸ ਤਰ੍ਹਾਂ ਮੁੱਖ ਮੰਤਰੀ ਦਾ ਰਵੱਈਆ ਸੀ, ਪਹਿਲਾਂ ਮੀਟਿੰਗ ਦੇ ਵਿੱਚ ਕਿਸਾਨਾਂ ਨਾਲ, ਕਿਸਾਨ ਕਹਿੰਦੇ ਸਾਡੇ ਨਾਲ ਬਦਤਮੀਜ਼ੀ ਕੀਤੀ, ਜਿਸ ਤਰ੍ਹਾਂ ਉੱਠ ਕੇ ਮੁੱਖ ਮੰਤਰੀ ਸਾਹਿਬ ਗਏ, ਫਿਰ ਮੀਟਿੰਗ ਤੇ ਬੁਲਾਉਣਾ ਉਹਨਾਂ ਨੂੰ, ਕੇਂਦਰ ਦੇ ਨਾਲ ਮੀਟਿੰਗ ਸੀ, ਦੋ ਮੰਤਰੀ ਇਹਨਾਂ ਦੇ ਵਿੱਚ ਸੀ, ਗ੍ਰਿਫਤਾਰ ਕਰ ਲੈਣਾ ਤੇ ਉਸ ਤੋਂ ਬਾਅਦ ਉੱਥੇ ਜਾ ਕੇ ਜਿਸ ਤਰ੍ਹਾਂ ਉਹਨਾਂ ਦਾ ਮੋਰਚਾ ਖਦੇੜਿਆ ਗਿਆ।
ਕਈ ਸਾਲ ਪਹਿਲਾਂ ਨਾ ਇਲਾਹਾਬਾਦ ਦੇ ਹਾਈ ਕੋਰਟ ਦੇ ਜੱਜ ਨੇ ਇੱਕ ਟਿੱਪਣੀ ਕੀਤੀ ਸੀ।
ਜੀ।
ਕਿ ਜਿਹੜੀ ਪੁਲਿਸ ਆ ਇਹ ਵਰਦੀ ਧਾਰੀ ਗੁੰਡਿਆਂ ਦਾ ਜਥੇਬੰਦ ਗਰੋਹ ਆ।
ਹੂੰ।
ਲਿਖਤੀ ਟਿੱਪਣੀ ਕੀਤੀ ਸੀ, ਜਿਵੇਂ ਪੁਲਿਸ ਲੋਕਾਂ ਨਾਲ ਵਰਤਾਅ ਕਰਦੀ ਆ, ਜਿਵੇਂ ਮਾਮਲਿਆਂ ਨੂੰ ਨਜਿੱਠਦੀ ਆ। ਪੰਜਾਬ ਨੇ ਬਹੁਤ ਕੁਝ ਦੇਖਿਆ
ਜੀ।
ਜਾਣੀ ਪੰਜਾਬ ਪੁਲਿਸ ਦੇ ਮੂੰਹ ਨੂੰ ਲਹੂ ਲੱਗਿਆ ਹੋਇਆ। ਇੱਕ ਵੇਲਾ ਸੀ ਜਦੋਂ ਕਿਸੇ ਪੰਜਾਬ ਦੇ ਮੁੱਖ ਮੰਤਰੀ ਨੇ ਵਾਅਦਾ ਕੀਤਾ ਸੀ ਕਿ ਪੰਜਾਬ 'ਚ ਜਿਹੜਾ ਕਤਲੇਆਮ ਹੋਇਆ ਇਹਦੇ ਕਾਰਨਾਂ ਦੀ ਜਾਂਚ ਕਰਾਵਾਂਗਾ ਉੱਚ ਪੱਧਰੀ ਅਦਾਲਤੀ ਕਮਿਸ਼ਨ ਬਣਾ ਕੇ।
ਹੂੰ।
ਦੱਖਣੀ ਅਫਰੀਕਾ ਵਾਲਾ ਕਮਿਸ਼ਨ ਨਹੀਂ ਸੀ ਮੁਜਰਮਾਂ ਦੋਸ਼ੀਆਂ ਨੂੰ ਮੁਜਰਮਾਂ ਦੇ ਕਟਹਿਰੇ 'ਚ ਖੜਾ ਕਰੂੰਗਾ।
ਜੀ। ਹੂੰ।
ਪਰ ਉਹਨੇ ਇਹਦੇ ਨਾਲ ਵਿਸ਼ਵਾਸਘਾਤ ਕੀਤਾ, ਇਹ ਵਾਅਦਾ ਪੂਰਾ ਨਹੀਂ ਕੀਤਾ। ਉਲਟਾ ਜਿਹੜੇ ਕਾਤਲ ਸੀ, ਸ਼ਿਕਾਰੀ ਸੀ, ਉਹਨਾਂ ਨੂੰ ਅਹੁਦੇ ਬਖਸ਼ੇ, ਐਸਐਸਪੀ ਲਾਇਆ ਤੇ ਉਹਦੇ ਵਿੱਚ ਹੀ ਅਜ਼ਹਾਰ ਆਲਮ ਤੇ ਡੀਜੀਪੀ ਸੈਣੀ ਨਿਕਲਿਆ
ਜੀ।
ਸੋ ਅੱਜ ਦਾ ਜਿਹੜਾ ਦੌਰ ਆ ਬੜਾ ਗੰਭੀਰ ਦੌਰ ਆ। ਇਤਿਹਾਸ ਆ ਜਿਹੜਾ ਆਪਦੇ ਆਪ ਨੂੰ ਉਸ ਰੂਪ 'ਚ ਨਹੀਂ ਦੁਹਰਾਉਂਦਾ ਹੁੰਦਾ। ਪੰਜਾਬ ਪੁਲਿਸ ਨੇ ਇੱਕ ਤਾਂ ਹੈ ਕਿਸਾਨਾਂ ਨਾਲ ਕੀ ਰਵੱਈਆ ਕੀਤਾ, ਮੁੱਖ ਮੰਤਰੀ ਨੇ ਕੀ ਕੀਤਾ, ਇੱਕ ਤਾਂ ਇਹ ਸਵਾਲ ਆ, ਬਹੁਤ ਵੱਡਾ ਗੰਭੀਰ ਸਵਾਲ ਆ।
ਜੀ।
ਅੱਜ ਤੱਕ ਮੇਰੇ ਨਹੀਂ ਯਾਦ ਵੀ ਦੁਨੀਆ ਦੇ ਇਤਿਹਾਸ 'ਚ ਕਿਤੇ ਇਹ ਹੋਇਆ ਹੋਵੇ, ਤੁਸੀਂ ਹਥਿਆਰਬੰਦ ਘੋਲ ਲੜ ਰਹੇ ਨੇ ਲੋਕ, ਦੁਸ਼ਮਣ ਦੇਸ਼ ਦੀਆਂ ਫੌਜਾਂ ਨਾਲ ਲੜ ਰਹੇ ਹੋ, ਵੱਖਵਾਦੀ ਨੇ, ਸਿੱਖ ਖਾੜਕੂ ਨੇ, ਉਹਨਾਂ ਨੂੰ ਮੀਟਿੰਗ 'ਚ ਬੁਲਾ ਕੇ ਗ੍ਰਿਫਤਾਰ ਕੀਤਾ ਗਿਆ ਹੋਵੇ।
ਹੂੰ। ਹੂੰ।
ਜਦੋਂ ਗੱਲਬਾਤ ਹੁੰਦੀ ਆ ਉਹਨਾਂ ਨੂੰ ਸੁਰੱਖਿਅਤ ਉਹਨਾਂ ਦੇ ਟਿਕਾਣਿਆਂ ਤੋਂ ਲਿਆਇਆ ਜਾਂਦਾ
ਕੀ ਪਹੁੰਚਾਇਆ ਜਾਂਦਾ
ਤੇ ਪਹੁੰਚਾਇਆ ਜਾਂਦਾ। ਜਦੋਂ ਇਹ ਰਿਪੋਰਟ ਮਿਲਦੀ ਆ you are safe, ਤੁਸੀਂ ਸੁਰੱਖਿਅਤ ਹੋ, ਫਿਰ ਗੱਲ ਖਤਮ ਹੁੰਦੀ ਆ।
ਜੀ।
ਤੇ ਇਹ ਜਿਹੜੀ ਨਾਗਪੁਰੀ ਸੁੰਡੀ ਆ, ਹੁਣ ਤੱਕ ਇਹ ਕਹਿੰਦਾ ਸੀ ਨਾ ਮੈਂ ਕਿਸਾਨਾਂ ਦਾ ਮਿੱਤਰ ਕੀੜਾ, ਇਹ ਛਲੇਡਾ ਸਿਆਸਤ ਅਸਲ 'ਚ।
ਹੂੰ। ਹੂੰ।
ਮਿੱਤਰ ਕੀੜੇ ਦੇ ਨਾਗਪੁਰੀ ਸੁੰਡੀ ਨੇ ਮਿੱਤਰ ਕੀੜੇ ਦਾ ਭੇਸ ਧਾਰ ਲਿਆ, ਲਾਡਲਾ ਘੋਲ ਲੜਿਆ, ਮੇਰੇ ਬਾਪਾਂ ਵਰਗੇ ਹੋ ਤੁਸੀਂ, ਇੱਕ ਮੀਟਿੰਗ ਕਰ ਲਈ, ਦੋ ਕਰ ਲਈ, ਤਿੰਨ ਕਰ ਲਈ। ਆਏ ਕਹਿੰਦਾ ਸੀ ਮੈਂ ਤਾਂ ਇਹ ਕਿਸਾਨ ਆਗੂਆਂ ਨਾਲੋਂ ਵੀ ਵੱਧ ਖੇਤਾਂ 'ਚ ਜਾਂਦਾ ਰਿਹਾ।
ਹੂੰ।
ਹਾਲਾਂਕਿ ਇਹਦੇ ਬਾਪ ਨੇ ਕਦੇ ਖੇਤੀ ਨਹੀਂ ਕੀਤੀ, ਇਹਨੇ ਕਦੇ ਜੈਨ ਡੋਰੀ ਨਹੀਂ ਕਸੀ। ਇਹ ਜੋ ਗੱਲਾਂ ਮਾਰਦਾ ਨਾ, ਉਹ ਸਾਰੇ ਸਮੇਂ ਦੇ ਦੌਰਾਨ ਗੱਲਬਾਤ ਲਈ ਸੱਦਿਆ। ਕਿਸਾਨਾਂ ਨੇ ਕੀ ਕਿਹਾ ਸੀ ਵੀ ਤੁਸੀਂ ਸਾਨੂੰ ਗੱਲਬਾਤ ਲਈ ਉਦੋਂ ਹੀ ਸੱਦਦੇ ਹੋ ਜਦੋਂ ਅਸੀਂ ਕੋਈ ਸੰਘਰਸ਼ ਦਾ ਐਲਾਨ ਕਰਦੇ ਹਾਂ। ਇਹ ਕੀ ਕਹਿੰਦਾ ਹੁੰਦਾ ਸੀ, ਉਹ ਮੀਟਿੰਗਾਂ ਲੈਣ ਲਈ ਅੰਦੋਲਨ ਕਰਨਾ ਪੈਂਦਾ, ਮੇਰੇ ਦਰਵਾਜ਼ੇ ਖੁੱਲੇ ਨੇ।
ਹੂੰ।
ਪੰਜਾਬ ਦੀਆਂ ਮਜ਼ਦੂਰ ਜਥੇਬੰਦੀਆਂ ਤਰਾਹ ਤਰਾਹ ਕਰ ਰਹੀਆਂ ਨੇ ਵੀ ਸਾਨੂੰ ਕਦੇ ਤਾਂ ਮੀਟਿੰਗ ਦੇ ਦਿਓ।
ਹੂੰ।
ਕਿਸਾਨਾਂ ਨੂੰ ਮੀਟਿੰਗਾਂ ਦਿੰਦਾ ਰਿਹਾ।
ਹੂੰ।
ਵਾਅਦੇ ਕਰਦਾ ਰਿਹਾ, ਮੰਗ ਕਦੇ ਕੋਈ ਪੂਰੀ ਨਹੀਂ ਕੀਤੀ ਹੁਣ ਇਸ ਹਾਲਤ ਦੇ ਵਿੱਚ ਆ ਕੇ ਉਹ ਕਹਿੰਦੇ ਨਾ, ਤੂੰ ਤੇ ਤੇਰੀ ਤੋਰ ਬਦਲ ਗਈ ਬਦਲੇ ਤੇਰੇ ਦੀਦੇ ਦੀ।
ਜੀ। ਹੂੰ
ਉਸ ਅੰਦੋਲਨ ਦੇ ਮੀਟਿੰਗ ਦੇ ਦੌਰਾਨ ਜਿਹਦੀ ਤੁਸੀਂ ਜ਼ਿਕਰ ਕੀਤਾ ਮੁੱਖ ਮੰਤਰੀ ਵੱਲੋਂ ਇਹ ਕਹਿਣਾ ਅੰਦੋਲਨ ਤੇ ਗੱਲਬਾਤ ਨਾਲ ਨਾਲ ਨਹੀਂ ਚੱਲ ਸਕਦੀ।
ਜੀ, ਹੂੰ
ਇੱਕ ਵਾਰ ਪਹਿਲਾਂ ਵੀ ਕਿਹਾ ਸੀ ਇਹਨੇ ਜਦੋਂ ਡੱਲੇਵਾਲ ਆਇਆ ਸੀ ਚੰਡੀਗੜ੍ਹ, ਅੰਦੋਲਨ ਦੇ ਨਾਲ ਇਹ ਗੱਲਬਾਤ ਚੱਲਦੀ ਹੁੰਦੀ ਹੈ, ਇਤਿਹਾਸ ਇਹ ਦੱਸਦਾ। ਇਹ ਜਿਹੜਾ ਕਹਿੰਦਾ ਮੈਨੂੰ ਸਭ ਕੁਝ ਪਤਾ, ਬਾਈ ਜੀ ਨੂੰ ਆਨੇ ਦੀ ਅਕਲ ਨਹੀਂ, ਚੁਟਕਲੇਬਾਜ਼ ਆ ਇਹ। ਇਹ ਕਹਿੰਦਾ ਜਾਂ ਅੰਦੋਲਨ ਹੋਊ ਜਾਂ ਗੱਲਬਾਤ ਹੋਣਗੀਆਂ। ਹੁਣ ਤੱਕ ਕੀ ਹੋਇਆ ਹੁਣ ਸਾਰੇ ਕਾਸੇ ਦਾ? ਉਦੋਂ ਇਹ ਪਤਾ ਲੱਗ ਗਿਆ ਸੀ ਵੀ ਇਹਨੇ ਹੁਣ ਪੈਂਤੜਾ ਬਦਲ ਲਿਆ। ਕਿਸਾਨ ਜਥੇਬੰਦੀਆਂ ਅਸਲ 'ਚ ਇਹਨੂੰ ਸਮਝ ਨਹੀਂ ਸਕੀਆਂ, ਨਾ ਤਾਂ ਭਾਰਤੀ ਸਟੇਟ ਦੇ ਰਵੱਈਏ ਨੂੰ ਸਮਝ ਸਕੀਆਂ, ਨਾ ਮੰਗਾਂ ਦੀ ਗੰਭੀਰਤਾ ਨੂੰ ਸਮਝ ਸਕੀਆਂ, ਨਾ ਘੋਲ ਦਾ ਰੂਪ ਕੀ ਹੋਵੇ ਉਹਨੂੰ ਸਮਝ ਸਕੀਆਂ, ਨਾ ਇਹ ਸਮਝ ਸਕੀਆਂ ਵੀ ਸਾਨੂੰ ਏਕੇ ਦੀ ਲੋੜ ਆ। ਇਹ ਨੇ ਇਹ ਤਾਂ ਕਹਿੰਦੇ ਮੈਂ ਤਾਂ ਵਿਚੋਲਾ ਬਣਿਆ ਹੋਇਆ।
ਹੂੰ
ਇੱਕ ਮੀਟਿੰਗ ਸੱਦੀ, ਮੀਟਿੰਗ ਦੇ ਵਿੱਚ ਅਗਲੀ ਮੀਟਿੰਗ ਵੀ ਤੈਅ ਕਰ ਲਈ ਨਿਕਲਦਿਆਂ ਨੂੰ ਫੜ ਲਿਆ।
ਜੀ, ਹੂੰ
ਐਦੋਂ ਵੱਡਾ ਬੱਜਰ ਗੁਨਾਹ ਕੀ ਹੋਊ ਜੀ, ਮੈਨੂੰ ਇਹ ਦੱਸੋ ਤੁਸੀਂ।
ਜੀ।
ਸੋ ਇਸ ਕਰਕੇ ਮਨਦੀਪ ਸਿੱਧੂ ਮੈਂ ਇਹਨੂੰ ਪੁਰਾਣਾ ਜਾਣਦਾ, ਇਹਦੀਆਂ ਬੜੀਆਂ ਵੱਡੀਆਂ ਖਾਹਿਸ਼ਾਂ ਨੇ, ਤੇ ਉਹੀ ਆ ਨਾ ਜਿਹੜਾ ਭਗਵੰਤ ਮਾਨ ਜਿੰਦਾਬਾਦ ਦਾ ਨਾਅਰਾ ਲਵਾਉਂਦਾ ਸੀ, ਜੈ।
ਭਗਵੰਤ ਮਾਨ ਦੀ ਜੈ
ਤੇ ਹੁਣ ਅਸਲ ਦੇ ਵਿੱਚ ਅੰਦੋਲਨਕਾਰੀ ਵੀ ਨਾ ਕਿਤੇ ਨਾ ਕਿਤੇ ਗੜਬੜ ਹੋ ਗਈ ਵੱਡੀ।
ਹੂੰ।
ਉਹ ਉਹ ਇਹ ਨਹੀਂ ਸਮਝ ਰਹੇ ਵੀ ਸਟੇਟ ਕੀ ਹੈ, ਇਹਦਾ ਖਾਸਾ ਕੀ ਹੁੰਦਾ
ਜੀ।
ਰਿਟਾਇਰਡ ਪੁਲਿਸ ਅਫਸਰ ਰੱਖ ਲਏ ਜੀ ਉਹਨਾਂ ਨੇ, ਉਹੀ ਮੀਟਿੰਗਾਂ ਕਰਦੇ ਨੇ, ਉਹੀ ਗੱਲਾਂ ਬਾਤਾਂ ਕਰਦੇ ਨੇ, ਉਹੀ ਵਿਚੋਲੇ ਹੁੰਦੇ ਨੇ ਜਿਵੇਂ ਇਹਨਾਂ ਨੂੰ ਐ ਲੱਗੇ ਵੀ ਇਹ ਤਾਂ ਘਰ ਦੀ ਗੱਲ ਆ ਸਾਡੀ।
ਜੀ। ਜੀ।
ਹਾਲਾਂਕਿ ਮੇਰਾ ਆਪਦਾ ਵਿਸ਼ਵਾਸ ਆ ਵੀ ਇਹਨਾਂ ਨੇ ਗਲਤ ਸਮੇਂ ਤੇ ਘੋਲ ਸ਼ੁਰੂ ਕੀਤਾ, ਗਲਤ ਘੋਲ ਰੂਪ ਬਣਾਇਆ, ਗਲਤ ਜਾਇਜ਼ਾ ਲਾਇਆ ਇੰਡੀਅਨ ਸਟੇਟ ਬਾਰੇ।
ਹੂੰ।
ਸੋ ਇਸ ਹਾਲਤ ਦੇ ਵਿੱਚ ਸਟੇਟ ਹੁਣ ਆਪਦੇ ਰੰਗ 'ਚ ਆ ਗਈ। ਭਗਵੰਤ ਮਾਨ ਨਾਲ ਲਾਡਲਾ ਘੋਲ ਖਤਮ ਹੋ ਗਿਆ। ਸਭ ਤੋਂ ਵੱਧ ਨਫੇ 'ਚ ਰਹੀ ਭਾਜਪਾ।
ਓਕੇ।
ਹਰਿਆਣਾ 'ਚ ਭਾਜਪਾ ਸਰਕਾਰ
ਜੀ।
ਸੜਕ ਉਹਨਾਂ ਨੇ ਬੰਦ ਕੀਤੀ, ਉਹਨਾਂ ਨੇ ਕਿਹਾ ਅਸੀਂ ਜਾਣ ਨਹੀਂ ਦੇਣਾ, ਉਹ ਤੇ ਕੋਈ ਹਮਲਾ ਨਹੀਂ, ਨਾ ਪੰਜਾਬ ਸਰਕਾਰ ਵੱਲੋਂ ਨਾ ਇਸ ਕਿਸਾਨਾਂ ਸਿਰ ਗਲ ਪਾਤਾ ਵੀ ਕਿਸਾਨਾਂ ਕਰਕੇ ਸੜਕ ਰੁਕੀ ਹੋਈ ਆ ਤੇ ਵਿਕਾਸ ਰੁਕਿਆ ਹੋਇਆ।
ਹੂੰ। ਜੀ।
ਭਗਵੰਤ ਮਾਨ ਹੁਣ ਇਹੀ ਕਹਿੰਦਾ ਨਾ ਜੀ,
ਹੂੰ।
ਇੱਕ ਤਰਵੰਜਾ ਹਜ਼ਾਰ ਕਿਤੇ ਉਹ ਤਾਂ ਯਾਦ ਅੰਕੜਾ, ਤਰਵੰਜਾ ਹਜ਼ਾਰ ਨੌਕਰੀਆਂ ਦੇਤੀਆਂ, ਤਰਵੰਜਾ ਹਜ਼ਾਰ ਕਰੋੜ ਦਾ ਪੰਜਾਬ 'ਚ ਨਿਵੇਸ਼ ਆ ਗਿਆ, ਤੇ ਉਹ ਹੁਣ ਹੁਣ ਉਹ ਨਿਵੇਸ਼ ਕਿੱਥੇ ਰੁਕ ਗਿਆ ਜੀ?
ਨਹੀਂ, ਉਹ ਤਾਂ ਸਾਰੇ ਇਹਨਾਂ ਦੇ ਰਟੇ ਰਟਾਏ ਬਿਆਨ ਨੇ ਨਾ, ਅਖੇ ਅੰਦੋਲਨ ਕਰਕੇ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਰਾਹ ਰੁਕੇ ਨੇ, ਕੰਮ ਨਹੀਂ ਹੈਗਾ, ਉਹਦੇ ਕਰਕੇ ਸਾਡੇ ਨੌਜਵਾਨ ਨਸ਼ੇ ਨੂੰ ਜਾ ਰਹੇ ਨੇ। ਅੰਦੋਲਨ ਤਾਂ ਤੇਰਾਂ ਮਹੀਨਿਆਂ ਤੋਂ ਸੀ, ਉਸ ਤੋਂ ਪਹਿਲਾਂ ਜਿਵੇਂ ਪੰਜਾਬ 'ਚ ਨਸ਼ਾ ਹੀ ਨਹੀਂ ਹੁੰਦਾ।
ਮੈਂ ਤਾਂ ਹੈਰਾਨ ਹੋਇਆ, ਸਪੀਕਰ ਸਾਹਿਬ ਨੇ ਵੀ ਕੜੀ ਜੋੜਦੇ ਜੋੜਦੇ ਇਹ ਕਹਿਤਾ ਆਹ ਗਲਤ ਹੋਇਆ, ਆਹ ਗਲਤ ਹੋਇਆ, ਆਹ ਗਲਤ ਹੋਇਆ, ਉਦੋਂ ਬਾਅਦ ਨੌਜਵਾਨ ਨਸ਼ੇ 'ਚ ਚਲੇ ਗਏ।
ਪਰ ਸਪੀਕਰ ਸਾਹਿਬ ਨੂੰ ਜਦੋਂ ਵਿਧਾਨ ਸਭਾ ਦੇ ਵਿੱਚ ਇਹ ਸਵਾਲ ਪੁੱਛਿਆ ਗਿਆ, ਕਹਿੰਦੇ ਮੈਂ ਕਦੋਂ ਕਿਹਾ, ਹਾਲਾਂਕਿ ਵੀਡੀਓ ਔਨ ਰਿਕਾਰਡ ਆ।
ਮੈਂ ਤੁਹਾਨੂੰ ਇਹੀ ਕਹਿੰਦਾ ਨਾ ਜੀ, ਉਹ ਕਹਿੰਦੇ ਨਾ ਵੀ ਰੱਬ ਜਦੋਂ ਮਾਰਦਾ ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਤਾਂ ਮੱਤ ਮਾਰਦਾ।
ਇਹ ਇਹ ਲਾਈਨ ਸਾਡੇ ਮੁੱਖ ਮੰਤਰੀ ਦੀ ਸਭ ਤੋਂ ਫੇਵਰਟ ਲਾਈਨ ਸੀ। ਉਹ ਕਹਿੰਦੇ ਹੁੰਦੇ ਸੀ, ਕਹਿੰਦੇ ਰੱਬ ਲੱਤ ਨਹੀਂ ਮਾਰਦਾ, ਰੱਬ ਮੱਤ ਮਾਰਦਾ।
ਹੁਣ ਵੱਜ ਗਈ।
ਹੁਣ ਵੱਜ ਗਈ,
ਇਹਨਾਂ ਨੇ ਪਹਿਲਾਂ ਤਾਂ ਮੈਂ ਸੁਖਬੀਰ ਉਹਨਾਂ ਨੂੰ ਕਹਿੰਦਾ ਸੀ ਨਾ ਵੀ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ। ਇਹਨਾਂ ਨੇ ਤਾਂ ਸਿਵਿਆਂ 'ਤੇ ਜਾ ਕੇ ਚਿਖਾ ਚਿਣ ਲਈ, ਰੋਜ਼ ਨਵੀਆਂ ਲੱਕੜਾਂ ਨਾਲ ਜੋੜੀ ਜਾਂਦੇ ਨੇ। ਉਸੇ ਰਾਹ ਭਗਵੰਤ ਮਾਨ ਪੈ ਗਿਆ। ਤੁਸੀਂ ਯਾਦ ਕਰੋ ਰਟੋਲ ਸਾਹਿਬ, ਸਤਪਾਲ ਮਲਕ ਕੀ ਕਹਿੰਦਾ ਸੀ? ਮੋਦੀ ਸਾਹਿਬ ਇਹ ਜਿਹੜੇ ਬਾਰਡਰਾਂ ਤੇ ਬੈਠੇ ਨੇ, ਇਹਨਾਂ ਦਾ ਇਤਿਹਾਸ ਆ ਇੱਕ,
ਹੂੰ
ਉਹਨੂੰ ਪੜ੍ਹ ਲਓ, ਉਹਨੂੰ ਸਮਝ ਲਓ। ਜੇ ਤੁਸੀਂ ਬਿਨਾਂ ਦਿੱਤੇ ਇਹਨਾਂ ਨੂੰ ਰਸਾ ਕੇ ਘਰ ਮੋੜਤਾ, ਉਹ ਵੀ ਬਹੁਤ ਮਾੜੀ ਗੱਲ ਹੋਊ। ਜੇ ਕੁੱਟ ਕੇ ਘਰ ਮੋੜਤਾ, ਸਦੀਆਂ 'ਚ ਵੈਰ ਨਹੀਂ ਭੁੱਲਦੇ, ਉਧਰੋਂ ਵੋਟ ਦੀ ਚੋਟ ਸੀ।
ਇਹ ਨਹੀਂ ਭੁੱਲਦੇ। ਹੂੰ
ਤੇ ਹੁਣ ਸਤੌਜ ਵਾਲੀ ਸੁੰਡੀ ਕਹਿੰਦੀ ਮਾਨ ਹੈ ਤੋ ਮੁਮਕਿਨ ਹੈ। ਜਿਹੜਾ ਮੋਦੀ ਨਹੀਂ ਕਰ ਸਕਿਆ ਨਾ, ਉਹ ਇਹਨਾਂ ਨੇ ਕੀਤਾ। ਉਹਨਾਂ ਨੇ ਆਪਦੇ ਗਲੋਂ ਗੁਲਾਮਾਂ ਲਾਹ ਕੇ ਬਿੱਟੂ ਕੀ ਬਿਆਨ ਦਿੰਦਾ, ਸਾਡੀ ਤਾਂ ਗੱਲ ਚੱਲਦੀ ਸੀ ਜੀ, ਇਹਨਾਂ ਨੇ ਗੱਲਬਾਤ 'ਚ ਵਿਘਨ ਪਾਇਆ। ਹਰਿਆਣਾ ਸਰਕਾਰ ਬਰੀ, ਮੋਦੀ ਸਰਕਾਰ ਬਰੀ, ਇਹ ਕਹਿੰਦਾ ਕਰ ਲੋ ਜੋ ਕਰਨਾ ਦੇਖਾਂਗੇ। ਬਾਈ ਜੀ ਮਾਰ ਮਾਰ ਜੁੱਤੀਆਂ ਇਹਨਾਂ ਦੇ ਟੋਟਨ ਗੰਜੇ ਕਰ ਦੇਣਗੇ ਲੋਕ। ਜੋ ਇਹਨਾਂ ਦਾ ਪਹਿਲਾ ਹਾਲ ਆ ਤੁਸੀਂ ਉਹ ਦੇਖ ਲਿਆ। ਦਿੱਲੀ ਤੋਂ ਬੋਰੀਆ ਬਿਸਤਰਾ ਗੋਲ ਕਰਕੇ ਨਵੀਆਂ ਨੌਕਰੀਆਂ ਦੇਵਾਂਗੇ। ਨੌਕਰੀ ਕਿਹਨੂੰ ਦਿੱਤੀ? ਸਿਸੋਦੀਆ ਤੇ ਸਤਿੰਦਰ ਜੈਨ ਨੂੰ, ਜਿਹੜੇ ਸ਼ਰਾਬ ਘੁਟਾਲੇ 'ਚ ਫਸੇ ਹੋਏ ਨੇ।
ਹੂੰ ਬਿਲਕੁਲ।
ਨੌਕਰੀ ਕਿਹਨੂੰ ਦਿੱਤੀ? ਵੈਭਵ ਕੁਮਾਰ ਨੂੰ, ਜਿਹਨੇ ਰਾਜ ਸਭਾ ਦੇ ਮੈਂਬਰ ਘਰੇ ਕੁੱਟੀ ਕੇਜਰੀਵਾਲ ਦੇ।
ਇਲਜ਼ਾਮ ਨੇ। ਹਾਂ,
ਕਰ ਕੀ ਰਹੇ ਨੇ ਤੁਸੀਂ ਇਹ ਦੇਖੋ ਨਾ ਜੀ।
ਜੀ
ਹੁਣ ਮੈਂ ਇਹਦੀ ਪੁਸ਼ਟੀ ਨਹੀਂ ਕਰਦਾ, ਇੱਕ ਖਬਰ ਆਈ ਆ, ਜਲੰਧਰ ਵੈਸਟ ਡਿਵੀਜ਼ਨ 'ਚ ਬਿਜਲੀ ਬੋਰਡ 'ਚ ਭਰਤੀ ਕੀਤੀ ਆ ਦੋ ਸੌ ਅੱਸੀ ਸ਼ਾਇਦ ਢਾਈ ਸੌ ਇੱਕ ਸੌ ਪੰਜਾਹ ਹਰਿਆਣੇ ਦੇ ਨੇ,
ਜੀ, ਹੂੰ ਡੇਢ ਸੌ ਤੋਂ ਪਲੱਸ ਅੰਕੜਾ ਸ਼ਾਇਦ ਉਹ।
ਪਲੱਸ ਅੰਕੜਾ ਸ਼ਾਇਦ ਇੰਨੇ ਉਹਦੇ ਨੇ। ਤੇ ਨੌਕਰੀਆਂ ਕਿਹਨੂੰ ਦੇ ਰਿਹਾ ਜੀ ਇਹ?
ਉਦੋਂ ਤਾਂ ਇਹੀ ਕਹਿੰਦੇ ਸੀ ਕੋਈ ਇਹੀ ਜਿਹੀ ਨੀਤੀ ਬਣਾਓ ਪੰਜਾਬ ਨੌਕਰੀਆਂ ਪੰਜਾਬ ਤੋਂ ਬਾਹਰ ਨਾ ਜਾਣ, ਇਹੀ ਮੁੱਖ ਮੰਤਰੀ ਕਹਿੰਦੇ ਸੀ।
ਠੀਕ ਹੈ ਨਾ, ਤੁਸੀਂ ਤੁਸੀਂ ਇਹ ਦੇਖੋ ਰਟੋਲ ਸਾਹਿਬ, ਤੁਸੀਂ ਪੰਜਾਬ ਦੇ ਅਫਸਰਸ਼ਾਹੀ ਪ੍ਰਸ਼ਾਸਨ ਦੇ ਵਿੱਚ ਪੰਜਾਬ 'ਚ ਪਹਿਲੀ ਸਵਾਲ ਉੱਠਿਆ ਹੋਇਆ ਵੀ ਸਾਡੀ ਤੁਸੀਂ ਡੈਮੋਗ੍ਰਾਫੀ ਬਦਲ ਰਹੇ ਹੋ।
ਵੀ ਹਰਪਾਲ ਚੀਮੇ ਵਰਗੇ ਜਾ ਕੇ ਧਰਨੇ 'ਚ ਬਹਿ।
ਉਹਦੇ ਚਲ ਅੱਡ ਕਾਰਨ ਨੇ, ਹੱਲ ਕੀ ਹੋਵੇ ਵੱਖਰੀ ਗੱਲ ਆ ਵੀ ਸਿੱਖ ਆ ਜਿਹੜੇ ਘੱਟ ਗਿਣਤੀ 'ਚ ਰਹਿ ਜਾਣਗੇ। ਇਹ ਜਿਹੜੇ ਅਫਸਰ ਭਰਤੀ ਕਰ ਰਿਹਾ, ਕਰਮਚਾਰੀ ਭਰਤੀ ਕਰ ਰਿਹਾ ਬਾਹਰਲੇ ਰਾਜਾਂ ਦੇ, ਤੇ ਆਉਣ ਵਾਲੇ ਦਿਨਾਂ 'ਚ ਇਹਦੀਆਂ ਅਰਥ ਸੰਭਾਵਨਾ ਕੀ ਨੇ, ਉਹ ਸੋਚ ਕੇ ਦੇਖੋ ਨਾ ਤੁਸੀਂ। ਸਕੂਲ ਬੋਰਡ ਦੀ ਚੇਅਰਮੈਨ ਦਿੱਲੀ ਦੀ, ਰੇਰਾ ਦਾ ਚੇਅਰਮੈਨ ਉੱਥੇ, ਓ ਐਸ ਡੀ ਉਹ ਬਾਹਰਲਾ, ਇਹਦੇ ਬੰਦੇ ਹਟਾਈ ਜਾਂਦੇ ਨੇ।
ਬਿਲਕੁਲ।
ਮਨਜੀਤ ਸਿੱਧੂ ਹਟਾਤਾ, ਆ ਕਿਹੜਾ ਉਹ ਪੰਨੂ ਆ ਉਹ ਹਟਾਤਾ, ਉਹ ਧੂਰੀ ਵਾਲਾ ਹਟਾਤਾ, ਤੇ ਲੱਗ ਕੌਣ ਰਹੇ ਨੇ?
ਦਿੱਲੀ ਵਾਲੇ
ਸਾਰਿਆਂ ਦੇ। ਮੈਂ ਕਹਿੰਦਾ ਦਿੱਲੀ ਦੇ ਧਾੜਵੀਆਂ ਨੇ ਬਾਈ ਜੀ ਕਬਜ਼ਾ ਕਰ ਲਿਆ। ਕਿਸੇ ਨੇ ਮੈਨੂੰ ਸਵਾਲ ਕੀਤਾ, ਯਾਰ ਭਗਵੰਤ ਮਾਨ ਦੀ ਜਵਾਬਦੇਹੀ, ਮੈਂ ਉਹਦੀ ਜਵਾਬਦੇਹੀ ਤਾਂ ਹੋਊ ਜੇ ਕੋਈ ਫੈਸਲਾ ਲੈਂਦਾ ਹੋਵੇ।
ਪ੍ਰਸ਼ਾਸਨ 'ਚ ਉਹਦੀ ਕੋਈ ਜਵਾਬਦੇਹੀ ਨਹੀਂ, ਕਿਉਂਕਿ ਉਹ ਫੈਸਲਾ ਨਹੀਂ ਲੈਂਦਾ। ਉਹਦੀ ਜਵਾਬਦੇਹੀ ਲੈਣਗੇ ਲੋਕ, ਜੇ ਉਹਨਾਂ ਲੋਕਾਂ ਨਾਲ ਵਾਅਦੇ ਕੀਤੇ ਸੀ।
ਜੀ।
ਕਹਿਣਾ ਸੀ ਨਾ, ਲਿਖ ਦਿੰਦੇ ਹੋ ਕਰ ਕਮਲਾਂ ਨਾਲ ਉਦਘਾਟਨ ਕੀਤਾ।
ਹੂੰ।
ਕਰ ਕਮਲ ਕਿਹਦੇ ਲੱਗੇ ਨੇ? ਮਜ਼ਦੂਰਾਂ ਦੇ, ਮਿਸਤਰੀਆਂ ਦੇ।
ਮਸਾਲਾ ਕਹਿੰਦੇ ਚਾਰ ਇੱਕ ਦਾ ਉਹਨਾਂ ਨੇ ਬਣਾਇਆ।
ਮਸਾਲਾ ਕਿਹਨੇ ਬਣਾਇਆ? ਮੈਂ ਉਹਨਾਂ ਦਾ ਨਾਂ ਲਿਖਿਆ ਕਰੂੰ।
ਹੂੰ ਹਾਂ, ਹੁਣ ਪਿਛਲੇ ਦਿਨੀ ਲੁਧਿਆਣੇ ਮਸਾਲਾ ਕੇਜਰੀਵਾਲ ਨੇ ਬਣਾਇਆ ਹੋਣਾ।
ਮੈਂ ਤੁਹਾਨੂੰ ਇਹੀ ਕਹਿੰਦਾ, ਕੇਜਰੀਵਾਲ ਮੁੱਖ ਮੰਤਰੀ ਵੀ ਨਹੀਂ ਰਿਹਾ ਤੇ ਉਹਦਾ ਨਾਂ ਸਭ ਤੋਂ ਪਹਿਲੇ ਨੰਬਰ ਤੇ ਕਿਵੇਂ ਆ? ਕੇਜਰੀਵਾਲ ਉਹੀ ਆ ਨਾ ਜਿਹੜਾ ਕਹਿੰਦਾ ਜੀ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਦੇ ਤਿੰਨ ਹਥਿਆਰ ਨੇ।
ਹਾਂ
ਨੰਬਰ ਇੱਕ ਸ਼ਕਤੀਸ਼ਾਲੀ ਲੋਕਪਾਲ, ਨੰਬਰ ਦੋ ਫੰਡਾਂ ਦਾ ਪੂਰਾ ਹਿਸਾਬ ਕਿਤਾਬ, ਨੰਬਰ ਤਿੰਨ ਲੋਕਾਂ ਦੀ ਫੈਸਲੇ ਲੈਣ 'ਚ ਭਾਗੀਦਾਰੀ ਸਵਰਾਜ।
ਜੀ।
ਕਿੱਥੇ ਗਏ ਤਿੰਨੇ? ਚਲੋ ਦਿੱਲੀ ਤਾਂ ਕਹਿੰਦੇ ਸੀ ਪੂਰੀ ਸਟੇਟ ਨਹੀਂ, ਪੰਜਾਬ 'ਚ ਕਦੇ ਇਹਦਾ ਨਾਂ ਸੁਣਿਆ? ਇਹਨੂੰ ਪੁੱਛਿਆ ਸਵਰਾਜ, ਕਹਿੰਦਾ ਘਰ ਘਰ ਖੜਾ ਟਰੈਕਟਰ। ਸਵਰਾਜ ਕਹਿੰਦਾ ਘਰ ਘਰ ਖੜਾ ਟਰੈਕਟਰ। ਤੁਸੀਂ ਦੇਖੋ ਤਾਂ ਸਹੀ।
ਸੀਰੀਅਸਨੈਸ ਇੱਕ ਮੁੱਖ ਮੰਤਰੀ ਨੂੰ ਜਦੋਂ ਕੋਈ ਸਵਾਲ ਪੁੱਛਦਾ ਤਾਂ ਉਹ ਕਿਵੇਂ ਕਟਾਕਸ਼ ਦੇ ਰੂਪ ਦੇ ਵਿੱਚ ਜਵਾਬ ਦਿੰਦੇ, ਮਤਲਬ ਸੀਰੀਅਸਨੈਸ ਪਤਾ ਲੱਗਦੀ ਉੱਥੋਂ ਤੁਹਾਨੂੰ।
ਦੁਖਾਂਤ ਟੋਲ ਸਾਡਾ ਇਹ ਹੈ ਵੀ ਪੰਜਾਬ 'ਚ ਵਿਰੋਧੀ ਧਿਰ ਨਹੀਂ ਰਹੀ।
ਹੂੰ
ਪੰਜਾਬ 'ਚ ਵਿਰੋਧੀ ਧਿਰ ਨਹੀਂ ਰਹੀ, ਕਿਉਂਕਿ ਜਿਵੇਂ ਮੋਦੀ ਨੇ ਕਾਂਗਰਸ ਵਾਲੀਆਂ ਨੀਤੀਆਂ ਨੂੰ ਸਿਰੇ ਤੇ ਲਾਤਾ, ਇਹਨੇ ਉਹਨਾਂ ਦੀਆਂ ਨੀਤੀਆਂ ਨੂੰ ਇਹ ਸਿਰੇ ਤੇ ਲਾਤਾ। ਹੁਣ ਉਹ ਕਹਿੰਦਾ ਕੱਚਿਆਂ ਨੂੰ ਪੱਕੇ ਕਰੂੰ। ਇਹ ਕਿਵੇਂ ਸਵਾਲ ਕਰਨਗੇ ਵੀ ਤੂੰ ਕੱਚੇ ਕਿਵੇਂ ਪੱਕੇ ਕੀਤੇ ਨੇ? ਪੱਕੇ ਤਾਂ ਕੀਤੇ ਨਹੀਂ, ਉਹ ਰੈਗੂਲਰ ਕੀਤੇ ਨਹੀਂ, ਸਰਵਿਸ ਰੂਲ ਨਹੀਂ ਲਾਗੂ ਹੁੰਦੇ, ਉਹ ਸਹੂਲਤਾਂ ਨਹੀਂ ਹੁੰਦੀਆਂ।
ਹੂੰ
ਇਹ ਬੋਲ ਨਹੀਂ ਸਕਦੇ ਵੀ ਤੁਸੀਂ ਕੀ ਕੀਤਾ ਸੀ, ਮੈਂ ਤਾਂ ਅਠਵੰਜਾ ਸਾਲ ਤੱਕ ਨੌਕਰੀ ਦੇਤੀ ਨਾ।
ਹੂੰ
ਪੁਰਾਣੀ ਪੈਨਸ਼ਨ ਬਹਾਲੀ, ਕਿੱਥੇ ਗਈ ਜੀ? ਕਰੋੜਾਂ ਦੇ ਇਸ਼ਤਿਹਾਰ। ਪਰਾਲੀ ਕਾਂਡ ਕੱਢ ਲਈ ਜੀ ਅਸੀਂ ਪੂਸਾ ਰਾਹੀਂ ਦਿੱਲੀ, ਚਾਲੀ ਲੱਖ ਆ। ਤੁਸੀਂ ਸਪਰੇਅ ਕਰਿਆ ਕਰੋਗੇ, ਉਹੀ ਖਾਦ ਬਣ ਜੂ ਪਰਾਲੀ ਤੁਹਾਡੀ। ਉਹਦੀ ਮਸ਼ਹੂਰੀ ਤੇ ਚਾਰ ਕਰੋੜ ਖਰਚਤਾ। ਤੁਸੀਂ ਦੇਖੋ ਤਾਂ ਸਹੀ ਵੀ ਪੰਜਾਬ ਦੇ ਖਜ਼ਾਨੇ ਨੂੰ ਇਹ ਦਿੱਲੀ ਦੀਆਂ ਖੂਨ ਪੀਣੀਆਂ ਜੋਕਾਂ ਕਿਵੇਂ ਲੁੱਟ ਰਹੀਆਂ ਨੇ।
ਤੇ ਮਤਲਬ ਸਾਹਿਬ ਮੁਲਾਜ਼ਮਾਂ ਦੇ ਬਾਰੇ, ਹਾਲਾਂਕਿ ਸਭ ਤੋਂ ਵੱਧ ਵਾਅਦੇ ਮੁਲਾਜ਼ਮਾਂ ਦੇ ਨਾਲ ਇਸੇ ਸਰਕਾਰ ਦੇ ਸੀ। ਆ ਹਰਪਾਲ ਚੀਮਾ, ਅਮਨ ਅਰੋੜਾ, ਭਗਵੰਤ ਮਾਨ ਖੁਦ, ਹਰਪਾਲ ਚੀਮੇ ਵਰਗੇ ਹਰੇਕ ਧਰਨੇ 'ਚ ਜਾ ਕੇ ਬੇਰੁਜ਼ਗਾਰਾਂ ਦੇ ਜਾਂ ਮੁਲਾਜ਼ਮਾਂ ਦੇ 'ਚ ਬਹਿ ਜਾਂਦੇ ਸੀ ਕਿ ਤੁਹਾਡੀਆਂ ਮੰਗਾਂ ਪੂਰੀਆਂ ਕਰਾਂਗੇ। ਹੁਣ ਇੱਕ ਵਾਰੀ ਵਿਧਾਨ ਸਭਾ ਦੇ ਵਿੱਚ ਸਵਾਲ ਹੋਇਆ ਕਿ ਜੀ ਜਿਹੜਾ ਪੰਜਾਬ ਦਾ ਪੇ ਸਕੇਲ ਤੁਸੀਂ ਲਾਗੂ ਕਰਨਾ ਸੀ ਉਹ ਤੇ ਓਲਡ ਪੈਨਸ਼ਨ ਸਕੀਮ, ਮਤਲਬ ਐਡਾ ਬੇਸ਼ਰਮੀ ਭਰਿਆ ਜਵਾਬ ਸੀ ਉੱਥੇ ਵਿੱਤ ਮੰਤਰੀ ਹਰਪਾਲ ਚੀਮਾ ਦਾ, ਅਖੇ ਜੀ ਇਹਦੇ ਬਾਰੇ ਤਾਂ ਅਸੀਂ ਅਜੇ ਸੋਚ ਹੀ ਨਹੀਂ ਰਹੇ, ਕੋਈ ਪ੍ਰਾਵਧਾਨ ਹੀ ਨਹੀਂ ਇਹਦਾ ਤਾਂ ਹੈਗਾ। ਮਤਲਬ ਆਹ ਜਵਾਬ ਸੀ ਇੱਕ ਵਿੱਤ ਮੰਤਰੀ ਦਾ ਜਿੱਤਣ ਤੋਂ ਬਾਅਦ।
ਹਾਂ, ਤਾਂ ਤੁਸੀਂ ਇਹ ਦੇਖੋ, ਵਾਅਦੇ ਕੀਤੇ ਸੀ ਨਸ਼ੇ ਦੀ ਮੁਹਿੰਮ, ਨਸ਼ਾ ਇੰਨੀ ਟਾਈਮ 'ਚ ਖਤਮ ਕਰ ਦਾਂਗੇ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਜਾਂਚ ਹੋਈ ਪਈ ਆ, ਰੌਲੀ ਕੋਈ ਨਹੀਂ, ਸੱਤ ਦਿਨਾਂ 'ਚ ਕਰ ਦਾਂਗੇ।
ਫਿਰ ਚੋਣ ਮੈਨੀਫੈਸਟੋ ਬਾਰੇ ਇੱਕ ਸਵਾਲ ਉੱਠ ਖੜਿਆ ਸੀ ਵੀ ਇਹਨੂੰ ਕਾਨੂੰਨੀ ਦਸਤਾਵੇਜ਼ ਕਰਾਰ ਦਿਓ, ਇਹ ਮੈਮੋਰੰਡਮ ਆਫ ਅੰਡਰਸਟੈਂਡਿੰਗ। ਤੁਸੀਂ ਲੋਕਾਂ ਨੂੰ ਕਿਹਾ ਸਾਨੂੰ ਸੱਤਾ ਦਿਓ, ਅਸੀਂ ਤੁਹਾਡੇ ਆਹ ਕੰਮ ਕਰਾਂਗੇ, ਤੁਸੀਂ ਨਹੀਂ ਕਰਦੇ, ਉਹਦੀ ਜਵਾਬਦੇਹੀ ਕਿੱਥੇ? ਉਹ ਕੱਲੀਆਂ ਵੋਟਾਂ 'ਚ ਥੋੜ੍ਹਾ, ਅਦਾਲਤ 'ਚ ਜਵਾਬਦੇਹੀ ਹੋਣੀ ਚਾਹੀਦੀ ਹੈ। ਇਹਨਾਂ ਨੇ ਧੋਖੇਬਾਜ਼ੀ ਕਿੱਡੀ ਕੀਤੀ, ਛਲੇਡਾਪਣ ਕਿੱਡਾ ਕੀਤਾ। ਗਰੰਟੀ, ਕੇਜਰੀਵਾਲ ਕੀ ਗਰੰਟੀ ਹੈ? ਉਹਨੂੰ ਸਵਾਲ ਪੁੱਛਿਆ ਪੈਸੇ ਕਿੱਥੋਂ ਆਉਣਗੇ, ਕਹਿੰਦਾ ਵੀਹ ਹਜ਼ਾਰ ਕਰੋੜ ਤਾਂ ਰੇਤੇ ਚੋਂ, ਚੌਂਤੀ ਹਜ਼ਾਰ ਕਰੋੜ ਸਰਕਾਰੀ ਟੈਂਡਰਾਂ ਚੋਂ, ਚੁਰੰਜਾ ਹਜ਼ਾਰ ਕਰੋੜ ਮੈਂ ਜੇਬ 'ਚ ਪਾ ਕੇ ਤੁਰਿਆ ਹੋਇਆ।
ਹੂੰ ਜੀ।
ਉਹ ਕਹਿੰਦੇ ਸਰਕਾਰੀ ਟੈਂਡਰਾਂ ਚੋਂ ਕਿਵੇਂ ਜੀ? ਕਹਿੰਦਾ ਸਾਡੇ ਦਿੱਲੀ ਦਾ ਇੱਕ ਪੁਲ ਸੀ, ਉਹਦਾ ਟੈਂਡਰ ਢਾਈ ਸੌ ਕਰੋੜ ਤੇ ਮਨਜ਼ੂਰ ਹੋਇਆ ਸੀ, ਮੈਂ ਉਹਨਾਂ ਸ਼ਰਤਾਂ ਤੇ ਦੁਬਾਰੇ ਟੈਂਡਰ ਦਿੱਤਾ, ਡੇਢ ਸੌ ਕਰੋੜ 'ਚ ਹੋ ਗਿਆ। ਕੁਲਦੀਪ ਧਾਲੀਵਾਲ ਸਾਡਾ ਸਮਕਾਲੀ ਕਹਿੰਦਾ ਸੀ, ਕਹਿੰਦਾ ਸਭ ਤੋਂ ਵੱਡਾ ਸਕੈਂਡਲ ਲਾਕਿੰਗ ਟਾਈਲਾਂ ਦਾ,
ਹੂੰ ਤੇ ਸਭ ਤੋਂ ਵੱਧ ਉਹਨਾਂ ਨੇ ਲਵਾਈਆਂ ਹੋਣੀਆਂ।
ਤੇ ਕਹਿੰਦਾ ਐਮਐਲਏ ਤੇ ਬੀਡੀਓ ਡੀਡੀਪੀ ਨੂੰ ਰਲ ਕੇ ਭੱਠੀਆਂ ਲਾ ਲਈਆਂ ਸੋਲਾਂ ਰੁਪਏ ਦੀ ਇੱਕ।
ਹੂੰ
ਦੱਸੋ ਅੱਜ ਤੱਕ ਕਿਸੇ ਟੈਂਡਰ 'ਚ ਕੋਈ ਫਰਕ ਪਿਆ? ਲਾਕਿੰਗ ਟਾਈਲਾਂ 'ਚ ਫਰਕ ਪਿਆ?
ਮਤਲਬ ਕਿੱਥੇ ਨਹੀਂ ਲੱਗ ਰਹੀ ਪੰਜਾਬ ਦੇ ਵਿੱਚ?
ਆਸ਼ੂ ਫੜਿਆ ਟੈਂਡਰਾਂ ਦੇ ਮਾਮਲੇ 'ਚ, ਕਿਸੇ ਟੈਂਡਰ 'ਚ ਉਦੋਂ ਬਾਅਦ ਕੋਈ ਫਰਕ ਪਿਆ? ਮਤਲਬ ਤੁਸੀਂ ਬਾਈ ਜੀ ਲੋਕਾਂ ਨੂੰ ਨੰਗੇ ਚਿੱਟੇ ਰੂਪ 'ਚ ਇਸ ਤਰ੍ਹਾਂ ਬਣਾ ਰਹੇ ਹੋ। ਹੁਣ ਤੁਸੀਂ ਕਿੱਥੇ ਆ ਗਏ? Bulldozer culture. ਮੈਂ ਕਹਿੰਦਾ ਮੰਨ ਲਓ ਜੀ ਉਹਨਾਂ ਨੇ ਗੈਰ ਕਾਨੂੰਨੀ ਤੌਰ ਤੇ ਪੈਸੇ ਨਾਲ ਘਰ ਬਣਾਇਆ, ਮੈਂ ਇਹ ਵੀ ਮੰਨ ਲੈਣਾ ਵੀ ਸਰਕਾਰੀ ਥਾਂ 'ਚ ਬਣਾਇਆ, ਪਰ ਤੁਹਾਨੂੰ ਕੀ ਹੱਕ ਆ ਬੁਲਡੋਜ਼ਰ ਚਲਾਉਣ ਦਾ ਤੇ?
ਹੂੰ ਹੂੰ ਹਾਲਾਂਕਿ ਸੁਪਰੀਮ ਕੋਰਟ ਨੇ ਯੂਥ ਹੋ ਜਾਂਦਾ ਜੋ ਚੱਲ ਰਿਹਾ ਸੀ ਉੱਤੇ ਰੋਕ ਲਾਈ ਆ ਨਾ।
ਹਾਂ, ਅਦਾਲਤ 'ਚ ਜਾਓ ਨਾ, ਅਦਾਲਤ ਆਰਡਰ ਦੇਵੇ। ਪਰ ਕਿਉਂਕਿ ਇਹ ਦੇਖੋ ਹਾਕਮ ਜਮਾਤਾਂ ਦੀ ਨਾ ਇੱਕ ਨੀਤੀ ਹੁੰਦੀ ਆ ਵੀ ਜਿਹੜਾ ਕੋਈ ਵੀ ਮੰਗ ਆ ਉਹ ਮੰਗ ਨੂੰ ਇਸ ਹੱਦ ਤੱਕ ਵਧਾ ਦਿਓ, ਚੱਲੀ ਜਾਣ ਦੋ ਫਰੋਤੀਆਂ, ਚੱਲੀ ਜਾਣ ਦੋ ਗੈਂਗਸਟਰਵਾਦ, ਲੋਕਾਂ 'ਚੋਂ ਆਵਾਜ਼ ਉੱਠਣ ਲੱਗ ਜੇ ਵੀ ਯਾਰ ਇਹ ਮਾਰੇ ਬਿਨਾਂ ਸੂਤ ਨਹੀਂ ਆਉਂਦੇ।
ਹੂੰ
ਉਹੀ ਕੰਮ ਇਹਨਾਂ ਨੇ ਕੀਤਾ ਨਸ਼ਿਆਂ ਬਾਰੇ। ਹੁਣ ਲੋਕਾਂ ਦੇ ਘਰ ਢਹੇ ਜਾ ਰਹੇ ਆ, ਉਹ ਘਰ ਇਕੱਲੇ ਉਹਦਾ ਥੋੜ੍ਹਾ ਆ ਜੀ, ਉਹਦੇ ਪਰਿਵਾਰ ਦਾ ਨਾ। ਨਹੀਂ, ਨਵਾਬ ਮਲੇਰਕੋਟਲੇ ਨੇ ਕੀ ਕਿਹਾ ਸੀ? ਤੁਹਾਡੀ ਲੜਾਈ ਗੁਰੂ ਗੋਬਿੰਦ ਸਿੰਘ ਨਾਲ ਆ, ਬੱਚਿਆਂ ਨਾਲ ਨਹੀਂ।
ਹੂੰ ਹੂੰ
ਉਹ ਘਰ ਉਸ ਪਰਿਵਾਰ ਦਾ ਵੀ ਆ, ਬੱਚਿਆਂ ਦਾ ਵੀ ਆ, ਜਿਹੜੇ ਕੋਈ ਬੇਘਰ ਕੀਤੇ ਆ।
ਬੱਚਿਆਂ ਦਾ ਵੀ ਆ, ਜਿਹੜੇ ਬੇਘਰ ਕੀਤੇ ਆ।
ਸੋ ਤੁਸੀਂ ਕਰ ਕੀ ਰਹੇ ਹੋ ਯਾਰ? ਫਿਰ ਆ ਜੋ ਅੰਦੋਲਨਾਂ ਨੂੰ ਨਜਿੱਠਣ ਲਈ ਸਮਝ ਅਪਣਾਈ ਆ, ਉਹ ਤੁਹਾਡੇ ਸਾਹਮਣੇ ਹੀ ਆ ਵੀ ਪੰਜਾਬ ਅਸਲ ਦੇ ਵਿੱਚ ਬਾਈ ਜੀ ਜੋ ਮੈਂ ਦੇਖ ਰਿਹਾ ਪੁਲਿਸ ਸਟੇਟ ਬਣ ਚੁੱਕੀ ਆ।
ਹੂੰ
ਅੰਦੋਲਨਕਾਰੀਆਂ ਨੂੰ ਕੌਣ ਨਜਿੱਠ ਰਿਹਾ? ਸਾਬਕਾ ਪੁਲਿਸ ਅਧਿਕਾਰੀ ਉਹੀ ਬੈਠੇ ਹੁੰਦੇ ਨੇ ਨਾ, ਨਰਿੰਦਰ ਭਾਰਗਵ ਤੇ ਉਹ ਤੇਜਾ ਕੇਂਦਰੀ ਮੰਤਰੀ ਖੜਾ ਪ੍ਰੈਸ ਕਾਨਫਰੰਸ ਕਰਦਾ, ਇੱਕ ਇੱਧਰ ਖੜਾ ਇੱਕ ਇੱਧਰ ਖੜਾ।
ਜੀ।
ਕੀ ਕੰਮ ਆ ਜੀ ਮੈਨੂੰ ਦੱਸੋ, ਪੁਲਿਸ ਦਾ ਕੀ ਕੰਮ ਹੈ ਮਸਲੇ ਹੱਲ ਕਰਾਉਣ ਦਾ? ਸੋ ਇਸ ਕਰਕੇ ਰਟੌਲ ਸਾਹਿਬ ਬੜੀ ਗੰਭੀਰਤਾ ਵਾਲੀ ਸਿਚੁਏਸ਼ਨ ਆ। ਭਗਵੰਤ ਮਾਨ ਨੇ ਫੈਸਲਾ ਕਰ ਲਿਆ ਵੀ ਮੈਂ ਡਾਂਗ ਨਾਲ ਫੇਰੂ।
ਹੂੰ ਹੂੰ
ਜਿਹੜੀ ਪਾਰਟੀ ਅੰਦੋਲਨਾਂ ਚੋਂ ਨਿਕਲੀ, ਜਿਹੜੀ ਕਹਿੰਦੀ ਸੀ ਪੰਜਾਬ 'ਚ ਧਰਨੇ ਨਹੀਂ ਦੇਖਣਗੇ, ਕੇਜਰੀਵਾਲ ਕਹਿੰਦਾ ਸੀ, ਜਿਹਨੇ ਟੈਂਕੀ ਤੱਕ ਬੀਬੀ ਲਾਈ ਸੀ ਤੂੰ ਮੇਰੀ ਭੈਣ ਆ, ਅੱਜ ਉਹ ਰੁਲਦੇ ਫਿਰਦੇ ਨੇ।
ਜੀ, ਹੂੰ ਹੂੰ
ਜਿਨ੍ਹਾਂ ਨੇ ਟੈਸਟ ਦਿੱਤੇ ਨੇ ਉਹ ਕਹਿੰਦੇ ਟੈਸਟ ਦੀ ਡੇਟ ਆਉਂਦੀ ਆ, ਉਹਨੂੰ ਅੱਗੇ ਪਾ ਦਿੰਦੇ ਨੇ।
ਪਿਛਲੇ ਛੇ ਮਹੀਨਿਆਂ ਦੇ ਵਿੱਚ ਪੰਦਰਾਂ ਦੇ ਵਿੱਚੋਂ ਚੌਦਾਂ ਪੇਪਰ ਹੋਏ ਨੇ।
ਮੈਂ ਤੈਨੂੰ ਇਹੀ ਦੱਸਦਾ ਨਾ ਜੀ, ਉਹ ਪੇਪਰ ਇਸ਼ਤਿਹਾਰ ਦਿੱਤੇ ਨੂੰ, ਪੇਪਰ ਦਿੱਤੇ ਨੂੰ ਨੌਕਰੀ ਕਹਿੰਦੇ ਨੇ, ਨੌਕਰੀ ਮਿਲ ਗਈ। ਮੁੱਖ ਮੰਤਰੀ ਦਾ ਕੰਮ ਇਹ ਥੋੜਾ ਵੀ ਉਹਨੇ ਜੁਆਇਨਿੰਗ ਲੈਟਰ ਦੇਣੇ ਆ, ਪ੍ਰੋਪੇਗੈਂਡਾ ਮਸ਼ੀਨਰੀ। ਜੁਆਇਨਿੰਗ ਲੈਟਰ ਜਾਂਦੇ ਸੀ, ਡਾਕੀਆ ਘਰੇ ਜਾਂਦਾ ਸੀ, ਅਗਲੇ ਆ ਕੇ ਜੁਆਇਨ ਕਰ ਲੈਂਦੇ ਸੀ।
ਹੂੰ
ਮਤਲਬ ਝੂਠ ਨੂੰ ਪ੍ਰਚਾਰਨ ਦਾ ਗੋਬਲ ਜੀ ਜਿਹੜਾ ਹਿਟਲਰ ਦਾ ਸੀ ਨਾ, ਗੋਬਲ ਸੀ ਉਹਦਾ ਪ੍ਰਚਾਰਕ, ਇਹ ਤਾਂ ਉਹਨੂੰ ਵੀ ਮਾਤ ਪਾ।
ਜੀ।